ਮਾਫ਼ ਕਰ ਦਿਓ ਜੀ ਸਾਨੂੰ ਬਹੁਤ ਸਾਰਾ ਹੋ ਗਿਆ ਤੇ ਸਾਡਾ ਇਹ ਕੰਮ ਛੱਡੇ ਸਾਨੂੰ ਨਹੀਂ ਪਤਾ ਵੀ ਪਹਿਲਾਂ ਦੇ ਪਰਚੇ ਜੀ ਤੇ ਉਹਦੀ ਅਸੀਂ ਮਾਫੀ ਚਾਹੁੰਦੇ ਆ ਉਹ ਦੋ ਤੂ ਬਾਅਦ ਅਸੀਂ ਮਾਫੀਵਾਹ ਵਾਸਤੇ ਸਾਨੂੰ ਮਾਫ਼ ਕਰ ਦਿਓ ਸਾਡੇ ਬੱਚਿਆਂ ਦਾ ਘਰ ਨਾ ਟਾਏ ਜਾਏ ਇੱਕ ਹੋਰ ਗੱਲ ਕਰ ਲਊ ਨਾ ਸਰਪੰਚ ਨਾਲ ਜੀ ਕਹਿੰਦੇ ਸਰਪੰਚ ਜੀ ਬਿਲਕੁਲ ਕੋਰਾ ਖਲਾ ਉਪਰ ਕਿਵੇਂ ਦੇਖਦੇ ਹੋ ਕਿੰਨੇ ਤੁਹਾਡੇ ਕਾਰਵਾਈ ਹੋ ਰਹੀਆਂ ਨਸ਼ੇੜੀਆਂ ਦੇ ਘਰਾਂ 'ਚ ਅਸੀਂ ਤਾਂ ਇਹ ਕਹਿੰਦੇ ਹਾਂ ਜੀ ਵੀ ਜੋ ਕਾਰਵਾਈ ਹੋ ਰਹੀ ਹੈ ਠੀਕ ਹੋ ਰਹੀ ਹੈ ਸਰਕਾਰ ਨੂੰ ਕਰਨੀ ਚਾਹੀਦੀ ਹੈ ਸਖਤੀ ਕਿਉਂਕਿ ਜਿਹੜੇ ਅੱਜ ਕੱਲੇ-ਕੱਲੇ ਮੁੰਡੇ ਸਾਡੇ ਨਸਿਆਂ ਨਾਲ ਮਰ ਰਹੇ ਨੇ ਮਾਮਾਂ ਦਾ ਉਹਨਾਂ ਦਾ ਹਾਲ ਜਾਣਿਆ ਚਾਹੀਦਾ ਵੀ ਕਿੰਨੇ ਉਹ ਦੁੱਖਾਂ ਦੇ ਵਿੱਚੋਂ ਮਾਮਾਂ ਗੁਜ਼ਰ ਰਹੀਆਂ ਨੇ ਜਿਨ੍ਹਾਂ ਦਾ ਕੱਲਾ-ਕੱਲਾ ਬੱਚਾ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ ਚਿੱਟੇ ਦੀ ਓਵਰਡੋਜ਼ ਨਾਲ ਨਸੇ ਦੀ ਓਵਰਡੋਜ਼ ਨਾਲ ਇਹ ਤਾਂ ਇੱਕ ਪਹਿਲਾਂ ਸਾਡੇ 5-6 ਸਾਲ ਪਹਿਲਾਂ ਮੁੰਡਾ ਗੁਜ਼ਰਿਆ ਸੀ 17 ਸਾਲ ਦਾ ਉਦੋਂ ਵੀ ਅਸੀਂ ਇਹ ਕਿਹਾ ਸੀ মিডিਆ ਆਇਆ ਸੀ ਉਦੋਂ ਵੀ ਕਿਹਾ ਸੀ ਵੀ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ ਉਹ ਵੀ ਸਰਕਾਰ ਨੂੰ ਅਕਵਾਇਰ ਕਰ ਲੈਣੀਆਂ ਚਾਹੀਦੀਆਂ ਨੇ ਆਪਣਾ ਅਟੈਚ ਕਰ ਲੈਣੀਆਂ ਚਾਹੀਦੀਆਂ ਨੇ ਕਿਸਾਂ ਦੇ ਨਾਲ ਹੀ ਤੇ ਇਹਨਾਂ ਦੀ ਜੋ ਵੀ ਪ੍ਰਾਪਰਟੀ ਹੈਗੀ ਹੈ ਸਾਰੀ ਸਰਕਾਰ ਨੂੰ ਜ਼ਬਤ ਕਰ ਲੈਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਹਿੰਮਤ ਨਾ ਕਰੇ ਪੰਚਾਇਤ ਮੈਂਬਰੋ ਮੇਰੇ ਮੈਸੇਜ ਪੰਚਾਇਤ ਮੈਂਬਰ ਨੇ ਮੈਂ ਤਾਂ ਅਰਫੇ ਕੁਮਰ ਨੇ ਪਿੰਡ ਵਾਸੀ ਚਾਹ ਕਹਿੰਦੇ ਵੀ ਸਾਨੂੰ ਟਾਈਮ ਦੇ ਦੋ ਥੋੜਾ ਜਿਹਾ ਇੱਕ ਮਹੀਨੇ ਦਾ ਵੀ ਖਰੀਦਕਾਰ ਐਸੀ ਸਮਝਾਵਾ ਆ ਰਹੀ ਆ ਤੇ ਇਹ ਗੱਲ ਬਾਤ ਦੇਖੋ ਜੀ ਅਸੀਂ ਤਾਂ ਜੋ ਇਹ ਸਰਕਾਰ ਦਾ ਫੈਸਲਾ ਐ ਸੀ ਤਾਂ ਉਹਦੇ ਉਹਦੇ ਹਿਸਾਬ ਨਾਲ ਹੀ ਅਸੀਂ ਤਾਂ ਪ੍ਰਸ਼ਾਸਨ ਦੇ ਨਾਲ ਆ ਜਿਵੇਂ ਸਰਕਾਰ ਦਾ ਉੱਪਰੋਂ ਹੁਕਮ ਆਇਆ ਉਦਾਂ ਹੀ ਅਸੀਂ ਵੈਸੇ ਆਪਣੇ ਲੈਵਲ ਤੇ ਵੀ ਸਾਡੀ ਜਿਹੜੀ ਪ੍ਰੈਫਰੈਂਸ ਸੀ ਸਾਰਿਆਂ ਤੋਂ ਪਹਿਲੀਆਂ ਚ ਇਹੀ ਸੀ ਵੀ ਪਹਿਲਾਂ ਜਿਹੜਾ ਮਤ ਹੈ ਉਹ ਪੰਚਾਇਤ ਵੱਲੋਂ ਨਸਿਆਂ ਦੇ ਖਿਲਾਫ ਆਇਆ ਜਾਵੇ ਤਾਂ ਅਸੀਂ ਬਕਾਇਦਾ ਪਾਇਆ ਉਹ ਐਸਐਸਪੀ ਸਾਹਿਬ ਆਪਣਾ ਡੀਸੀ ਸਾਹਿਬ ਡਿਪਟੀ ਸਾਹਿਬ ਸਾਰਿਆਂ ਨੂੰ ਅਸੀਂ ਪੰਚਾਇਤ ਦਾ ਉਹ ਮਤਾ ਦਿੱਤਾ ਵੀ ਸਾਡੇ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾਵੇ ਕਿੰਨੇ ਕ ਬੰਦੇ ਨੇ ਘਰ ਨੇ ਜਿਹੜੇ ਵੇਚਦੇ ਨੇ ਨਸ਼ਾ ਇਹ 15-20 ਘਰ ਤਾਂ ਹੈਗੇ ਨੇ ਜਿਹਦੇ ਨਸ਼ੇ ਦੇ ਵਿੱਚ ਹੁਣ ਵੀ ਜਿਹੜੇ ਐਕਟਿਵ ਨੇ 8-10 ਘਰ ਤਾਂ ਹੈਗੇ ਉਹਨਾਂ ਦੇ ਖਿਲਾਫ ਨੇ ਤੁਸੀਂ ਮਤਾ ਪਾਇਆ ਅਸੀਂ ਤਾਂ ਸਾਰਿਆਂ ਦੇ ਖਿਲਾਫ ਹੀ ਪਾਇਆ ਜਣੀ ਜਿਹੜਾ ਸਾਨੂੰ ਹੁਣ ਲਿਸਟ ਆਈ ਹੈ ਉਹ ਇੱਕ ਬੰਦੇ ਦੀ ਆਈ ਹੈ ਉੱਪਰ ਜਿਸ ਤਰ੍ਹਾਂ ਉਹਦੇ ਇੱਕ ਬੰਦੇ ਦੀ ਜੀ ਆਇਆਂ ਨੂੰ ਕਹਿੰਦਾ ਵੀ 8-10 ਬੰਦੇ ਵੇਚਦੇ ਨੇ ਉਹਨਾਂ ਦੇ ਖਿਲਾਫ ਨਹੀਂ ਮਤਾ ਪਾਇਆ ਤੁਸੀਂ ਮਤਾ ਤਾਂ ਅਸੀਂ ਸਾਰਿਆਂ ਦੇ ਖਿਲਾਫ ਪਾਇਆ ਵੀ ਜਿਹੜੇ-ਜਿਹੜੇ ਵੇਚਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਸਾਡੀ ਜਿਹੜੀ ਪੰਚਾਇਤ ਆ ਕੋਈ ਵੀ ਬੰਦਾ ਨਸ਼ੇ ਵਾਲੇ ਨੂੰ ਨਾ ਛਡਾਉਣ ਜਾਊਗਾ ਨਾ ਕੋਈ ਕਿਸੇ ਕਿਸਮ ਦੀ ਮਦਦ ਕਰੂਗਾ ਬਸ ਇਥੇ ਇਹ ਕਹਿੰਦੇ ਆ ਜੀ ਵੀ ਜੋ ਕਾਰਵਾਈ ਹੋ ਰਹੀ ਹੈ ਠੀਕ ਹੋ ਰਹੀ ਹੈ ਸਰਕਾਰ ਨੂੰ ਕਰਨੀ ਚਾਹੀਦੀ ਹੈ ਸਖਤੀ ਕਿਉਂਕਿ ਜਿਹੜੇ ਅੱਜ ਇਕੱਲੇ ਇਕੱਲੇ ਮੁੰਡੇ ਸਾਡੇ ਨਸਿਆਂ ਨਾਲ ਮਰ ਰਹੇ ਨੇ ਮਾਮਾਂ ਦਾ ਉਹਨਾਂ ਦਾ ਹਾਲ ਜਾਣਿਆ ਚਾਹੀਦਾ ਵੀ ਕਿੰਨੇ ਉਹ ਦੁੱਖਾਂ ਦੇ ਵਿੱਚੋਂ ਮਾਮਾਂ ਗੁਜ਼ਰ ਰਹੀਆਂ ਨੇ ਜਿਨ੍ਹਾਂ ਦਾ ਇਕੱਲਾ ਇਕੱਲਾ ਬੱਚਾ ਇਸ ਦੁਨੀਆ ਤੋਂ ਚਲੇ ਜਾਂਦਾ ਹੈ ਚਿੱਟੇ ਦੀ ਓਵਰਡੋਜ਼ ਨਾਲ ਨਸੇ ਦੀ ਓਵਰਡੋਜ਼ ਨਾਲ ਇਹ ਤਾਂ ਇੱਕ ਪਹਿਲਾਂ ਸਾਡੇ 5-6 ਸਾਲ ਪਹਿਲਾਂ ਮੁੰਡਾ ਗੁਜ਼ਰਿਆ ਸੀ 17 ਸਾਲ ਦਾ ਉਦੋਂ ਵੀ ਅਸੀਂ ਇਹ ਕਿਹਾ ਸੀ ਮੀਡੀਆ ਆਇਆ ਸੀ ਉਦੋਂ ਵੀ ਕਿਹਾ ਸੀ ਵੀ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ ਉਹ ਵੀ ਸਰਕਾਰ ਨੂੰ ਅਕਵਾਇਰ ਕਰ ਲੈਣੀਆਂ ਚਾਹੀਦੀਆਂ ਨੇ ਆਪਣਾ ਅਟੈਚ ਕਰ ਲੈਣੀਆਂ ਚਾਹੀਦੀਆਂ ਨੇ ਕਿਸਾਂ ਦੇ ਨਾਲ ਹੀ ਤੇ ਇਹਨਾਂ ਦੀ ਜੋ ਵੀ ਪ੍ਰਾਪਰਟੀ ਹੈਗੀ ਹੈ ਸਾਰੀ ਸਰਕਾਰ ਨੂੰ ਜ਼ਬਤ ਕਰ ਲੈਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਹਿੰਮਤ ਨਾ ਕਰੇ ਪੰਚਾਇਤ ਮੈਂਬਰੋ ਮੇਰੇ ਮੈਸੇਜ ਪੰਚਾਇਤ ਮੈਂਬਰ ਨੇ ਮੈਂ ਤੁਹਾਡਾ ਤਰਫੀ ਕਰੂੰਗਾ ਇਹ ਪਿੰਡ ਵਾਸਤੇ ਆਪਣੇ ਯਾਰ ਉਹ ਉੱਪਰ ਕਰ ਰਹੇ ਨੇ ਰੱਖਣਾ ਕਿਸ ਤਰ੍ਹਾਂ ਦੇ ਇਹ ਤੁਹਾਡੇ ਪਿੰਡ ਚ ਇੱਕ ਕਾਰਵਾਈ ਕੀਤੀ ਜਾ ਰਿਹਾ ਘਲਟਾ ਹੈ ਜੀ ਦੇਖੋ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜੀ ਉਹਨਾਂ ਨੇ ਇੱਕ ਮਹਮ ਸ਼ੁਰੂ ਕਰੀ ਹੈ ਨਸ਼ਿਆਂ ਦੇ ਖਿਲਾਫ ਉਹਦਾ ਅੱਜ ਸਾਡੇ ਪਿੰਡ ਚ ਇਹਨਾਂ ਦੇ ਪਹਿਲਾਂ ਜੋ ਪਰਚੇ ਸੀਗੇ ਉਹਦੇ ਸਬੰਧ ਵਿੱਚ ਇਹ ਬਕਾਇਦਾ ਪੰਚਾਇਤੀ ਜ਼ਮੀਨ ਤੇ ਸੀਗੇ ਤੇ ਉਹਦੇ ਅਨੁਸਾਰ ਸਾਨੂੰ ਪੰਚਾਇਤ ਨੂੰ ਇਹਦੇ ਵਿੱਚ ਇਨਵੋਲ ਹੋਣਾ ਪਿਆ ਜੀ ਸਾਡੇ ਜੋ ਸੀਗਾ ਅਬਦਾ ਪੰਚਾਇਤ ਵੱਲੋਂ ਵੀ ਸਾਡਾ ਜਿਹੜਾ ਪਿੰਡ ਆ ਡਰੱਗ ਫ੍ਰੀ ਹੋਵੇ ਜੀ ਉਹਦੇ ਤਹਿਤ ਪੰਜਾਬ ਸਰਕਾਰ ਦਾ ਜਿਹੜਾ ਅਪਰੇਲ ਹੈ ਬਹੁਤ ਸ਼ਲਾਘਾਯੋਗ ਹੈ ਜੀ ਤੇ ਅਸੀਂ ਅੱਜ ਪ੍ਰਸ਼ਾਸਨ ਦੀ ਮਦਦ ਨਾਲ ਉਹ ਉਹਨਾਂ ਦਾ ਕਰਤੇ ਸਾਰੇ ਪ੍ਰਸ਼ਾਸਨ ਆਇਆ ਜੀ ਤੇ ਅਸੀਂ ਇਸ ਨੂੰ ਇੱਕ ਡਰੱਗ ਫ੍ਰੀ ਮਹੀਮ ਨੂੰ ਹਲਾਰਾ ਦੇ ਕਿੰਨੇ ਬੰਦੇ ਨੇ ਤੁਹਾਡੇ ਪਿੰਡ 'ਚ ਜਿਹੜੇ ਕੰਮ ਕਰਦੇ ਨੇ ਸਾਡੇ ਪਿੰਡ 'ਚ ਜੀ ਪਹਿਲਾਂ ਤਾਂ ਕਾਫੀ ਪਰਿਵਾਰ ਸੀਗੇ ਜੋ ਜਿਨ੍ਹਾਂ ਦੇ ਪਹਿਲਾਂ ਕੇਸ ਵੀ ਅਦਜ ਸੀਗੇ ਜੀ ਇਸ ਕੰਮ 'ਚ ਪਰ ਮੈਨੂੰ ਲੱਗਦਾ ਵੀ ਜੋ ਇਹ ਕਦਮ ਹੁਣ ਚੱਕਿਆ ਸਰਕਾਰ ਨੇ ਇਹਦੇ ਨਾਲ ਕਾਫੀ ਠੱਲਰ ਪੈ ਜੂਗੀ ਤੇ ਕਾਫੀ ਹੱਦ ਤੱਕ ਇਹ ਚੀਜ਼ ਹੁਣ ਬੰਦ ਹੋ ਜੂਗੀ ਕਿੰਨੇ ਕੁ ਬੰਦੇ ਹੁਣ ਕੰਮ ਕਰਦੇ ਨੇ ਹੁਣ ਬਹੁਤ ਘਟ ਗਿਆ ਸੀਗਾ ਜੀ ਹੁਣ ਜਿਹੜੇ ਨਵੇਂ ਨੌਜਵਾਨ ਆਏ ਨੇ ਤਾਂ ਉਹਨਾਂ ਨੇ ਇਹ ਕੰਮ ਛੱਡ ਦਿੱਤਾ ਸੀਗਾ ਤੇ ਜੋ ਇਹਨਾਂ ਦੇ ਪਹਿਲਾਂ ਬਿਊਰਗ ਸੀਗੇ ਉਹ ਕਰਦੇ ਸੀਗੇ ਪਰ ਉਹ ਹੁਣ ਨਹੀਂ ਰਹੇ ਹੋਣਗੇ ਤੁਹਾਡੇ ਪਿੰਡ ਕੋਈ ਇਹੋ ਜਿਹਾ ਕੇਸ ਹੋਇਆ ਵੀ ਦੱਸਿਆ ਨਾ ਕੋਈ ਨੌਜਵਾਨ ਦੀ ਡੈਥ ਇੱਥੇ ਹੋਈ ਹੈ ਸਾਡੇ ਪਿੰਡ ਪਹਿਲਾਂ ਹੋਏ ਨੇ ਜੀ ਅੱਜ ਤੋਂ 4-5 ਸਾਲ ਪਹਿਲਾਂ ਤਿੰਨ-ਚਾਰ ਡੈਥਾਂ ਹੋਈਆਂ ਨੇ ਜੀ ਤੇ ਉਹਦੇ ਕਰਕੇ ਅਸੀਂ ਨੇ ਇਹ ਜਿਆਦਾ ਮੁੱਦਾ ਚੱਕਿਆ ਸੀਗਾ ਵੀ ਇਹ ਚੀਜ਼ ਕਦੇ ਦੁਬਾਰਾ ਰਿਪੀਟ ਨਾ ਹੋ ਜਵੇ ਕਿੰਨੇ ਕੁ ਬੰਦੇ ਆਪਰੇ ਤੁਸੀਂ ਮੁੱਦਾ ਪਾ ਕੇ ਦੇਖੋ ਅਸੀਂ ਜੀ ਜਿਹੜਾ ਪਹਿਲਾ ਮਤਾ ਪਾਇਆ ਸੀ ਪੰਚਾਇਤ ਵੱਲੋਂ ਜਦੋਂ ਸਾਡੇ ਸਰਪੰਚ ਜਿਹੜਾ ਪਹਿਲਾ ਮਤਾ ਸੀ ਉਹ ਨਸ਼ਾ ਖਿਲਾਫ ਇਹ ਪਾਇਆ ਸੀਗਾ ਜੀ ਵੀ ਜੋ ਵੀ ਨਸ਼ਾ ਵੇਚੂਗਾ ਜਾਂ ਉਹਦੀ ਮਦਦ ਕਰੂਗਾ ਅਸੀਂ ਉਹਦਾ ਵਿਰੋਧ ਕਰਾਂਗੇ ਤੇ ਅਸੀਂ ਕਿਸੇ ਵੀ ਨਸ਼ਾ ਦਸਕਰਦੀ ਮਦਦ ਨਹੀਂ ਕਰਾਂਗੇ ਜੀ ਇਹ ਸ਼ਾਮਲਾੜ ਚ ਬਣਿਆ ਹੋਇਆ ਇਹ ਸ਼ਾਮਲਾੜ ਚ ਬਣਿਆ ਹੋਇਆ ਜੀ ਇਹ ਇਹ ਪਹਿਲਾਂ ਤੋਂ ਹੀ ਚੱਲਦਾ ਆਉਂਦਾ ਜੀ ਇਹ ਨੂੰ ਤਿੰਨ ਪੀੜੀਆਂ ਹੋ ਗਈਆਂ ਜੀ ਇਹਨਾਂ ਨੂੰ ਬੈਠਿਆ ਨੂੰ ਇੱਥੇ ਇਹ ਪੁਰਾਣਾ ਸ਼ਾਮਲਾੜ ਚ ਐਜ਼ ਅ ਗਰੀਬ ਤੌਰ ਤੇ ਅਸੀਂ ਇਹਨਾਂ ਨੂੰ ਸਹਾਇਤਾ ਦਿੱਤੀ ਸੀ ਜੀ ਪਿੰਡ ਨੇ ਪਰਿਵਾਰ ਦਾ ਹੁਣ ਕੀ ਕੰਡੀਸ਼ਨ ਹੈ ਜੀ ਕਿਉਂਕਿ ਪਰਿਵਾਰ ਦੇਖੋ ਜੀ ਗਰੀਬ ਹੈ ਛੋਟੀਆਂ-ਛੋਟੀਆਂ ਬੱਚੀਆਂ ਨੇ ਜੀ ਤੇ ਕਮਾਈ ਦਾ ਸਾਧਨ ਦਿਹਾੜੀ ਜੋਤ ਹੈ ਜੀ ਉਹ ਕੀ ਚਾਹ ਰਹੇ ਹੋ ਬਟਾ ਇਹ ਅਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਜੀ ਤੁਹਾਨੂੰ ਵੀ ਮੌਕਾ ਸਾਡੀ ਅਸੀਂ ਪੰਚਾਇਤ ਵੱਲੋਂ ਵੀ ਇਹ ਕਰਦੇ ਆ ਵੀ ਅਸੀਂ ਸਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਜਾਵੇ ਬਕਾਇਦਾ ਸਾਰੇ ਐਫੀਡੈਵਟ ਦੇਣ ਨੂੰ ਵੀ ਤਿਆਰ ਨੇ ਵੀ ਅਸੀਂ ਇਹ ਕੰਮ ਨੂੰ ਬੰਦ ਕਰਾਂਗੇ ਜੀ ਤੇ ਅਸੀਂ ਇਹਨਾਂ ਦਾ 1 ਮਹੀਨਾ ਇਹਨਾਂ ਨੂੰ ਪੂਰਾ ਵਾਚ ਕਰਾਂਗੇ ਪ੍ਰਸ਼ਾਸਨ ਨੂੰ ਵੀ ਅਸੀਂ ਚਾਹਾਂਗੇ ਵੀ ਸਾਡਾ ਸਾਥ ਦਵੇ ਉਹ ਇਹਨਾਂ ਨੂੰ 1 ਮਹੀਨਾ ਪੂਰਾ ਇਹਨਾਂ ਤੇ ਨਿਗਰਾਨੀ ਰੱਖੇ ਨਹੀਂ ਪਤਾ ਕਿ ਐ ਕਿਸ ਤਰ੍ਹਾਂ ਦੇਖਦੇ ਜਿੰਨੇ ਛੋਟੇ ਛੋਟੇ ਤਿੰਨੇ ਲੜਕੀਆਂ ਨੇ ਜੇ ਇੱਕ ਦਮ ਢਾਹਿਆ ਗਿਆ ਤਾਂ ਸੜਕ ਤੇ ਆ ਜਾਣਗੇ ਪਰਿਵਾਰ ਅਸੀਂ ਉਹਦੇ ਕਰਕੇ ਜੀ ਜਿਹੜਾ 1 ਮਹੀਨੇ ਦਾ ਇਹਨਾਂ ਤੋਂ ਟਾਈਮ ਮੰਗਿਆ ਅਸੀਂ ਉਹ ਐਜ਼ ਬੇਟੀਆਂ ਨੂੰ ਛੋਟੀਆਂ ਨੂੰ ਦੇਖਦੇ ਹੋਏ ਵੀ ਉਹਨਾਂ ਨੂੰ ਛੱਤ ਨਹੀਂ ਰਹਿਣੀ ਜੀ ਉਹਨਾਂ ਦੇ ਸਿਰ ਤੇ ਬੱਚਿਆਂ ਦਾ ਕੀ ਕਸੂਰ ਹੈ ਅਸੀਂ ਉਹਨਾਂ ਦੇ ਤਹੇ ਤੇ ਇਹਨਾਂ ਤੋਂ ਤਾਂ ਹੀ ਪ੍ਰਸ਼ਾਸਨ ਨੂੰ ਮੰਗ ਕਰੀਆ ਵੀ ਸਾਨੂੰ ਬੇਨਤੀ ਹੋਇਆ ਜੀ ਵੀ ਇੱਕ ਮਹੀਨਾ ਇਹਨਾਂ ਨੂੰ ਉਹ ਕਰਿਆ ਜਾਵੇ ਹੁਣ ਕਰਦੇ ਨਹੀਂ ਨਸ਼ੇ ਵਗੈਰਾ ਨਹੀਂ ਨਸ਼ਾ ਹੁਣ ਇਹ ਪਿੱਛੇ ਜਿਨ੍ਹਾਂ ਦਾ ਨਾਮ ਆਇਆ ਹੈਗਾ ਜੀ ਇਹ ਅੰਦਰੇ ਸੀਗੇ ਇਹ ਸਾਲ ਤੂੰ ਬਾਹਰ ਆਏ ਨੇ ਹੁਣ ਤਾਂ ਇਹ ਦਿਹਾੜੀ ਜੋਤਾ ਕਰ ਰਹੇ ਨੇ ਇਹਨਾਂ ਦੇ 6 ਤੋਂ 7 ਪਰਚੇ ਨੇ ਜੀ ਕਰੀਬ ਸਾਡੀ ਪੰਚਾਇਤ ਤੋਂ ਪਹਿਲਾਂ ਦੇ ਉਹ ਪੁਰਾਣੇ ਪੱਤਰਾਂ ਸਪਾਸਮ ਦੇਖੋ ਜੀ ਇਹ ਜਿਹੜਾ ਵਿਅਕਤੀ ਹੈ ਇਹਦੇ ਤੇ 5 6 ਐਨਡੀਪੀਐਸ ਦੇ ਮਕਦਮੇ ਦਰਜ ਨੇ ਪਹਿਲਾਂ ਤੋਂ ਇਹ ਅੰਦਰ ਵੀ ਰਹਿ ਕੇ ਆਇਆ ਇਹਨੂੰ ਸਾਲ ਕਿ ਹੋਇਆ ਬਾਹਰ ਆਇਆ ਨਹੀਂ ਤੇ ਉਸ ਤੋਂ ਬਾਅਦ ਜਦੋਂ ਸਾਡੀ ਪੰਚਾਇਤ ਬਣੀ ਤਾਂ ਸਾਡਾ ਜਿਹੜਾ ਪਹਿਲਾ ਮਤਾ ਸੀਗਾ ਉਹ ਨਸ਼ਿਆਂ ਦੇ ਖਿਲਾਫ ਸੀਗਾ ਵੀ ਜੋ ਵੀ ਨਸ਼ਾ ਤਸਕਰੀ ਕਰੂਗਾ ਜਾਂ ਇਹਨਾਂ ਦੀ ਮਦਦ ਕਰੂਗਾ ਉਹ ਪੰਚਾਇਤ ਉਹਦੀ ਮਦਦ ਨਹੀਂ ਕਰੂਗੀ ਤੇ ਉਸ ਦੇ ਤਹਿਤ ਜੀ ਚਲੋ ਪੰਜਾਬ ਸਰਕਾਰ ਨੇ ਬਹੁਤ ਸੋਹਣਾ ਪ੍ਰਾਲਾ ਕਰਿਆ ਜੀ ਜਿਹੜਾ ਨਸ਼ਾ ਰਹਿਤ ਪੰਜਾਬ ਦੀ ਇੱਕ ਨਵੀਂ ਜੰਗ ਛੇੜੀ ਹੈ ਜੀ ਤੇ ਉਹਦੇ ਤਹਿਤ ਅੱਜ ਸਾਰਾ ਪ੍ਰਸ਼ਾਸਨ ਦੀ ਇੱਥੇ ਇੱਕ ਲੋਕਾਂ ਦੇ ਉੱਪਰ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਇਹ ਮੁਕੱਦਮੇ ਦਰਜ ਨੇ ਨਸ਼ੇ ਨੂੰ ਲੈ ਕੇ ਕਿੰਨੇ ਕੁ ਪਰਿਵਾਰ ਨੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਸਾਡੇ ਪਹਿਲਾਂ ਜੀ ਪਰਿਵਾਰ 15-20 ਪਰਿਵਾਰ ਸੀਗੇ ਜੋ ਜਿਨ੍ਹਾਂ ਦੇ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਸੀਗੇ ਜੀ ਪਰ ਹੁਣ ਕੁਝ ਜਿਹੜੀ ਨਵੀਂ ਜਨਰੇਸ਼ਨ ਆਈ ਹੈ ਜੀ ਉਹ ਫੜ ਲਈ ਗਈ ਹੈ ਜੀ ਉਹਨਾਂ ਦਾ ਫਰਕ ਪੈ ਗਿਆ ਜੀ ਹੁਣ ਇਹ ਬਹੁਤ ਘਟ ਗਏ ਨੇ ਜੀ ਪਹਿਲਾਂ ਨਾਲੋਂ ਪਰ ਸਾਨੂੰ ਇਹ ਆ ਵੀ ਚਲੋ ਜਿਹੜੇ ਵੀ ਮਾੜਾ ਮੋਟਾ ਰਹਿ ਗਿਆ ਅਸੀਂ ਉਹਨਾਂ ਨੂੰ ਵੀ ਸਾਫ਼ ਕਰਦੀ ਇੱਕ ਡਰੱਗ ਫ੍ਰੀ ਪਿੰਡ ਕਰਦੀ ਹੈ ਜੀ ਆਪਦਾ ਜਿਹੜਾ ਇਹ ਪਰਿਵਾਰ ਆ ਜਿਹਨਾਂ ਦਾ ਅੱਜ ਮਕਾਨ ਕਾਇਆਦਣਾ ਇਹਨਾਂ ਤੇ ਚਿੱਟੇ ਦੇ ਮਾਮਲੇ ਦਰਜ ਨੇ ਜੈ ਐਫੀਐਮ ਭੁੱਕੀ ਦੇ ਨੇ ਜੈ ਸ਼ਰਾਬ ਦੇ ਕਿਨਾਂ ਤੇ ਪਾਊਡਰ ਦਾ ਵੀ ਸੀਗਾ ਜੀ ਅ ਭੁੱਕੀ ਦਾ ਵੀ ਸੀਗਾ ਹਾਂ ਜੀ ਤਕਰੀਬਨ 6 ਤੋਂ 7 ਇਹਨਾਂ ਤੇ ਮੁਕਦਮੇ ਦਰਜ ਸੀਗੇ ਜੀ ਐਨਡੀਪੀਐਸ ਦੇ ਤਹਿਤ ਤੇ ਉਹਨਾਂ ਇੱਕ ਸਾਲੇ ਹੋਇਆ ਜੀ ਹਜੇ ਬਾਹਰ ਆਏ ਹੋਰ ਕੋਈ ਲਿਸਟ ਆ ਸਕਦੀ ਤੁਹਾਡੇ ਪਿੰਡ ਦੀ ਸਾਹਮਣੇ ਬਿਲਕੁਲ ਉਮੀਦ ਹੈ ਜੀ ਕਿਉਂਕਿ ਸਾਡੇ ਪਿੰਡ ਦੇ ਟੋਟਲ ਮਕਾਨ ਸਾਡੇ ਆ ਬੇਸਿਕਲੀ ਜੀ ਇਹ ਜੋ ਮੈਰਿਜ ਇੱਕ ਵੱਖਰੀ ਕਹਾਣੀ ਸਾਹਮਣੇ ਆਈ ਸੀ ਸਿੰਸੀਗਨ ਦੇ ਵਿੱਚ ਜੋ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਗਾ ਸਾਦੋ ਹੀੜੀ ਪਿੰਡ ਹੈ ਸਾਦੋ ਹੀੜੀ ਪਿੰਡ ਦੇ ਵਿੱਚ ਕੁਝ ਘਰ ਨੇ ਜਿਹੜੇ ਪੰਚਾਇਤੀ ਜ਼ਮੀਨ ਤੇ ਬਣੇ ਹੋਏ ਆ ਜੋ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਹੀ ਹੈ ਉਸ ਤੋਂ ਪ੍ਰੇਰਿਤ ਹੋ ਕੇ ਜੋ ਪੰਚਾਇਤ ਹੈ ਪੰਚਾਇਤ ਨੂੰ ਕੁਝ ਸ਼ਿਕਾਇਤ ਮਿਲ ਰਹੀ ਸੀ ਨਸ਼ਿਆਂ ਦੇ ਕਰਾ ਬੇਸਿਕਲੀ ਨਸ਼ਾ ਦੇ ਕਾਰੋਬਾਰ ਦੀ ਸ਼ਿਕਾਇਤ ਉਹਨਾਂ ਪਰਿਵਾਰਾਂ ਵੱਲੋਂ ਮਿਲ ਰਹੀ ਸੀ ਜਿਹੜੇ ਜਿਨ੍ਹਾਂ ਨੇ ਹਾਊਸ ਜਿਹੜੇ ਕੰਸਟਰਕਟ ਕੀਤੇ ਹੋਏ ਆ ਪੰਚਾਇਤੀ ਜ਼ਮੀਨ ਤੇ ਆ ਜਿਹੜੇ ਚੱਲਦੇ ਵਾਰ-ਵਾਰ ਸ਼ਿਕਾਇਤ ਮਰਨੇ ਚੱਲਦੇ ਆ ਕਾਫੀ ਤੰਗ ਸੀਗੇ ਪਿੰਡ ਵਾਲੇ ਉਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਜੋ ਨਜਾਇਜ਼ ਕਬਜ਼ੇ ਕੁਝ ਵਿਅਕਤੀਆਂ ਨੇ ਕੀਤੇ ਹੋਏ ਆ ਉਹ ਛਡਵਾਉਣੇ ਆ ਤੋਂ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਮਤਾ ਪਾਇਆ ਮਤਾ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਤੇ ਆਫਟਰ ਦੈਟ ਇਹਨਾਂ ਨੇ ਜੋ ਕਾਰਵਾਈ ਜਿਹੜੀ ਅੱਜ ਇਨੀਸ਼ੀਏਟ ਕੀਤੀ ਸੀ ਬਟ ਅ ਜੋ ਟਵਿਸਟ ਆਉਂਦਾ ਗਾਣੀ ਦੇ ਵਿੱਚ ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ ਜੋ ਫੈਮਿਲੀਜ਼ ਹੈਗੀਆਂ ਜਿਹੜੀਆਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰਗ ਦੀ ਕਾਰੋਬਾਰ ਚ ਇਨਵੋਲਟ ਸੀਗੇ ਉਹ ਵੀ ਸਾਹਮਣੇ ਆਉਂਦੇ ਆ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ ਜਿਹੜੇ ਕਮਿਟਮੈਂਟ ਕਰਦੇ ਆ ਜਿਹੜੇ ਬਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਜਾਂ ਕੋਈ ਮਹੱਲੇ ਦੇ ਵਿੱਚ ਕੋਈ ਡਰਗ ਦੇ ਕਾਰੋਬਾਰ ਚ ਸ਼ਾਮਲ ਹੈ ਤਾਂ ਅਸੀਂ ਉਹਨੂੰ ਬੰਦ ਕਰਾਂਗੇ ਅ ਤਾ ਪੰਚਾਇਤ ਦੇ ਨਾਲ ਚੱਲਾਂਗੇ ਪਿੰਡ ਵਾਸੀਆਂ ਦੇ ਨਾਲ ਚੱਲਾਂਗੇ ਤਾਂ ਜਿਹੜੇ ਚੱਲਦੇ ਪੰਚਾਇਤ ਨੇ ਜੋ ਇਹ ਅਗਲੀ ਕਾਰਵਾਈ ਸੀ ਇਹਨਾਂ ਦੀ ਪੰਚਾਇਤੀ ਜਿਤ ਮੋਹਿੰਦ ਛੜਵਾਉਣ ਵਾਸਤੇ ਜਾਂ ਅੱਗੇ ਜੋ ਆਪਣੀ ਕਾਰਵਾਈ ਸੀ ਉਹ ਸਟਗੇ ਕੀਤੀ ਹੈ ਉਹ ਇਹਨਾਂ ਨੇ ਰੋਕ ਲਈ ਹੈ ਉਹ ਅੱਗੇ ਪ੍ਰੋਸੀਡ ਨਹੀਂ ਕਰ ਰਹੇ ਤੇ ਪੰਚਾਇਤ ਵੱਲੋਂ ਪਿੰਡ ਵਾਸੀਆਂ ਵੱਲੋਂ ਤੇ ਜਿਹੜੇ ਵਿਅਕਤੀ ਦੇ ਪਰਿਵਾਰ ਜਿਹੜੇ ਡਰਗ ਨਾਲ ਅਫੈਕਟਡ ਸੀ ਜਿਹੜੇ ਡਰਗ ਦੇ ਕਾਰੋਬਾਰ ਵਿੱਚ ਪਏ ਹੋਏ ਸੀ ਉਹਨਾਂ ਨੇ ਸਾਰਿਆਂ ਨੇ ਇੱਕ ਨਿਸ਼ਚਾ ਕੀਤਾ ਹੈਗਾ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰੱਗ ਫ੍ਰੀ ਕਰਨਾ ਹੈ। ਉਹ ਵੀ ਪਿੰਡ ਦੇ ਵਿੱਚ ਜੋ ਜੋ ਸਿਨੈਰੀਓ ਹੈ ਉਹ ਇਹ ਹੈ ਕਿ 40 ਵਿਅਕਤੀਆਂ ਦੇ ਖਿਲਾਫ ਜਿਹੜੇ ਪਰਚੇ ਦਰਜ ਨੇ ਜਿਹੜੇ ਇਹਨਾਂ ਕਾਰੋਬਾਰ ਦੇ ਵਿੱਚ ਨਸ਼ੇ ਦੇ ਖਿਲਾਫ ਐਨਡੀਪੀਐਸ ਦੇ ਜਿਹੜੇ ਪਰਚੇ ਹੈਗੇ। ਤੋਂ ਬੜੀ ਵਧੀਆ ਇਨੀਸ਼ੀਏਟਿਵ ਹੈਗੀ ਹੈ ਕਿ ਇਹਨਾਂ ਨੇ ਸਾਰੇ ਸਾਰਾ ਪਿੰਡ ਬੇਸਿਕਲੀ ਹੁਣ ਇਕੱਠਾ ਹੈਗਾ। ਸਾਰਾ ਪਿੰਡ ਚਾਹੇ ਉਹ ਡਰੱਗ ਨਾਲ ਅਫੈਕਟਡ ਹੈ ਚਾਹੇ ਉਹ ਕਾਰੋਬਾਰ ਦੇ ਵਿੱਚ ਸੀਗੇ ਪਹਿਲਾਂ ਉਹ ਕਮਿਟਮੈਂਟ ਕਰ ਰਹੇ ਆ ਰਿਟਰਨ ਕਮਿਟਮੈਂਟ ਕਰ ਰਹੇ ਆ ਕਿ ਵਿਥਿਨ 1 ਮੰਥ ਅਸੀਂ ਇਹਨੂੰ ਡਰੱਗ ਫ੍ਰੀ ਵਿਲੇਜ ਡਿਕਲੇਅਰ ਕਰਨਾ ਤੇ ਪ੍ਰਸ਼ਾਸਨ ਦੀ ਪਿੰਡ ਵਾਸੀਆਂ ਨਾਲ ਮਿਲ ਕੇ ਜੋ ਸਟ੍ਰੈਟਜੀ ਰਹਿਣੀ ਹੈ ਜੋ ਅੱਗੇ ਅਸੀਂ ਸਟ੍ਰੈਟਜੀ ਬਣਾਈ ਆ ਉਹ ਇਹ ਹੈ ਕਿ ਫਸਟ ਆਫ ਆਲ ਤਾਂ ਪੁਲਿਸ ਦਾ ਕੰਮ ਇਨਫੋਰਸਮੈਂਟ ਹੈ ਕਿ ਜੇ ਕੋਈ ਕੰਮ ਕਰਦਾ ਹੈਗਾ ਤਾਂ ਉਹਦੇ ਖਿਲਾਫ ਐਕਸ਼ਨ ਲੈਣਾ ਹੋਰੇ ਵਾਸਤੇ ਅਸੀਂ ਪੂਰੀ ਕਮਿਟਿਡ ਆ ਜੇ ਕੋਈ ਕੰਮ ਕਰੇਗਾ ਇਨਫੋਰਮੇਸ਼ਨ ਆਏਗੀ ਤਾਂ ਡੈਫੀਨਿਟਲੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ ਜੋ ਸੈਕੰਡ ਹੈ ਉਹ ਸੈਕੰਡ ਇਅ ਹੈ ਕਿ ਅਸੀਂ ਡਿਮਾਂਡ ਸਾਈਡ ਤੇ ਵੀ ਐਫਰਟ ਕਰ ਰਹੇ ਆ ਪ ਜਿਹਦੇ ਤਹਿਤ ਅਸੀਂ ਕੁਝ ਬੱਚੇ ਆਈਡੈਂਟੀਫਾਈ ਕੀਤੇ ਆ ਜਿਹੜੇ ਜਿਨ੍ਹਾਂ ਦੇ ਫੈਮਿਲੀਜ਼ ਡਰਗ ਨਾਲ ਅਫफेक्टेड ਨੇ ਜਿਹੜੇ ਕਾਰੋਬਾਰ ਸ਼ਾਮਿਲ ਨੇ ਫੋਰ ਐਗਜ਼ਾਮਪਲ ਜਿਹੜੇ ਵਿਅਕਤੀ ਦਾ ਘਰ ਹੀ ਇਹ ਧਾਰੇ ਆ ਉਹਦੇ ਵਿੱਚ ਤਿੰਨ ਬੱਚੀਆਂ ਸੀਗੀਆਂ ਜਿਨ੍ਹਾਂ ਨੂੰ ਅਸੀਂ ਕੱਲ ਹੀ ਬੇਸਿਕਲੀ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ এডਿਊਕੇਸ਼ਨ ਅਫਸਰ ਤੇ ਸਕਿੱਲ ਡਵੈਲਪਮੈਂਟ ਐਂਡ ਏਮਪਲੋਇਮੈਂਟ ਜਨਰੇਸ਼ਨ ਅਫਸਰ ਪਟਿਆਲਾ ਨਾਲ ਤਾਂ ਜੋ ਉਹਨਾਂ ਦੇ ਉਹਨਾਂ ਨੂੰ ਆਪਦੀ ਮੋਟੀਵੇਟ ਕੀਤਾ ਜਾ ਸਕੇ এডਿਊਕੇਸ਼ਨ ਪ੍ਰਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੋਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ ਉਹ ਉਹ ਤੋਂ ਸੈਗਰੀਗੇਟ ਹੋ ਕੇ ਆਪਣਾ ਕੋਈ ਕਰੀਅਰ ਬਣਾਉਣ ਇਹਦਾ ਹੋ ਗਿਆ এডਿਕੇਸ਼ਨ ਪੁਆਇੰਟ ਆਫ View ਤੋਂ ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਝ ਜਿਹੜੀਆਂ ਡਰਗ ਅਫੈਕਟਡ ਫੈਮਲੀਆਂ ਨੇ ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦਿਓ ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ ਸਕਿਲ ਡਿਵੈਲਪਮੈਂਟ ਕੋਰਸ ਚਾਹੇ ਹੋਵੇ AC ਰਿਪੇਅਰ ਹੈ ਚਾਹੇ ਮੈਕੈਨਿਕ ਦਾ ਚਾਹੇ ਸਿਲਾਈ ਕਢਾਈ ਦਾ ਤਾ ਜੋ ਆਪਣੇ ਪੈਰਾਂ ਤੇ ਖੜੇ ਹੋਪਉਣ ਤੇ ਕੋਈ ਨਾ ਕੋਈ ਇਹਨਾਂ ਨੂੰ এমਪਲాయਮੈਂਟ ਜਨਰੇਸ਼ਨ ਓਪਰਚ्युनिटी ਆਪਾਂ ਦੇ ਸਕੀਏ ਜਿਹਦੇ ਸਬੰਧ ਚ ਅਸੀਂ ਇੰਡਸਟਰੀਅਲ ਜੋ ਲੋਕਲ ਇੰਡਸਟਰੀਅਲ ਐਸੋਸੀਏਸ਼ਨਾਂ ਨੂੰ ਵੀ ਅਪੀਲ ਕਰਾਂਗੇ ਜੋ ਗਵਰਨਮੈਂਟ ਆਈਟੀਆਈ ਹੈਗੀ ਆ ਉਹਦੇ ਨਾਲ ਵੀ ਤਾਲਮੇਲ ਕਰ ਰਹੇ ਆ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ ਇਨਰੋਲਮੈਂਟ ਕਰਾਈ ਜਾਵੇ ਇੱਕ ਸਕਿੱਲ ਡਿਵੈਲਪਮੈਂਟ ਕੋਰਸ ਦੇ ਵਿੱਚ ਉਸ ਤੋਂ ਬਾਅਦ ਕੋਈ এমਪਲాయਮੈਂਟ ਦਿੱਤੀ ਜਾ ਸਕੇ ਤਾਂ ਜੋ ਇਹ ਸੈਗਰੀਗੇਟ ਹੋਪਉਣ ਉਹ ਸੋਸਾਇਟੀ ਤੋਂ ਜਿਹੜੇ ਨਸ਼ੇ ਦੇ ਕਾਰੋਬਾਰਾਂ ਵਿੱਚ ਪਏ ਹੋਏ ਹਰ ਪਿੰਡ ਵਾਸੀਆਂ ਨੇ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਅਡਿਕਟ ਸੀਗੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਚ ਭਰਤੀ ਕਰਵਾਇਆ ਸੀਗਾ ਤੇ ਉਹ ਡੀਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ ਤੇ ਨਾਲ ਹੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਪਿੰਡ ਵਾਸੀਆਂ ਨਾਲ ਮਿਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ ਕੋਈ ਨੌਜਵਾਨ ਆ ਡਰੱਗ ਤੋਂ ਅਫੈਕਟਡ ਹੈ ਉਹਨੂੰ ਅਸੀਂ ਆਇਡੈਂਟੀਫਾਈ ਕਰੀਏ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਵਾਈਏ